ਹਾਂਜੀ ਪਿਆਰੇ ਦੋਸਤੋ, ਤੁਹਾਡਾ ਸਟੋਰੀ ਬਾਈ Bhatia ਚੈਨਲ ਦੇ ਉੱਤੇ ਸਵਾਗਤ ਹੈ ਕਿ ਮਾਘੀ ਦਾ ਮੇਲਾ 40 ਮੁਕਤਿਆਂ ਦੀ ਪਵਿੱਤਰ ਯਾਦ ਨੂੰ ਮੁੱਖ ਰੱਖਦੇ ਹੋਏ ਮਨਾਇਆ ਜਾਂਦਾ ਹੈ Sri Muktsar Sahib ਵਿਖੇ। 40 ਮੁਕਤਿਆਂ ਦੇ ਜਿਹੜੇ ਲੀਡਰ ਸਨ ਭਾਈ ਮਹਾਂ ਸਿੰਘ ਜੀ ਦੀ ਯਾਦ ਨੂੰ ਸਮਰਪਿਤ ਉਹ ਮਾਘੀ ਦਾ ਮੇਲਾ, ਜਿੱਥੇ ਦੂਰੋਂ ਦੂਰੋਂ ਸੰਗਤਾਂ ਦਰਸ਼ਨ ਕਰਨ ਲਈ ਆਉਂਦੀਆਂ, ਇਸ਼ਨਾਨ ਕਰਨ ਲਈ ਆਉਂਦੀਆਂ। ਤਾਂ ਮੇਰੇ ਨਾਲ ਮੇਰਾ ਬੇਟਾ ਕਾਕਾ ਸਨੇਹਦੀਪ ਸਿੰਘ। ਤਾਂ ਆਓ ਫਿਰ ਆਪਾਂ ਦੇਖੀਏ ਕੀ ਕੀ ਹੈ ਮੇਲੇ ਦੇ ਵਿੱਚ, ਕੀ ਕੀ ਤਿਆਰੀਆਂ ਤੇ ਕਿਹੜੇ ਕਿਹੜੀਆਂ ਸਟਾਲਾਂ ਲੱਗੀਆਂ ਹੋਈਆਂ। ਆਜੋ ਫਿਰ। ਅਸੀਂ ਪਹੁੰਚ ਗਏ ਹਾਂ ਹੁਣ ਮੇਲਾ ਮਾਘੀ ਦੇ ਗਰਾਊਂਡ ਦੇ ਵਿੱਚ। ਆਓ, ਤੁਸੀਂ ਪਿੱਛੇ ਜਿਹੜਾ ਦੇਖਦੇ ਪਏ ਹੋ, ਇਹ ਇਹਦਾ ਮੇਨ ਐਂਟਰੀ ਗੇਟ ਹੈ ਮੇਲਾ ਮਾਘੀ ਦਾ। ਅੰਦਰ ਆਪਾਂ ਦੇਖਦੇ ਹਾਂ ਕਿ ਕਿਹੜੇ ਕਿਹੜੇ ਝੂਟੇ ਇੰਸਟਾਲ ਹੋਏ ਆ। ਸਭ ਤੋਂ ਘੈਂਟ ਗੱਲ ਇਹ ਹੈ ਕਿ ਨਵਾਂ ਜਿਹੜਾ ਝੂਟਾ ਕਿਹੜਾ ਇੰਸਟਾਲ ਹੋਇਆ, ਰੇਂਜਰ ਝੂਟਾ, ਜਿਹਦੇ ਉੱਪਰ ਜਿਹੜਾ ਟ੍ਰੇਨ ਬਣੀ ਹੋਈ ਹੈ। ਕਹਿੰਦੇ ਬੜਾ ਹੀ ਡਰਾਉਣਾ ਝੂਟਾ ਹੈ, ਬੜਾ ਡਰ ਲੱਗੇਗਾ, ਕਾਫੀ ਉਚਾਈ ਤੱਕ ਜਾਂਦਾ ਹੈ। ਤੇ ਹੋਰ ਕਈ ਤਰ੍ਹਾਂ ਦੇ ਅੰਦਰ ਜਿਹੜੇ ਮੈਜਿਕ ਸ਼ੋਅ ਤੇ ਨਾਲ ਨਾਲ ਜਿਹੜਾ ਹੌਂਟਿੰਗ ਹਾਊਸ ਹੈ। ਤੇ ਆਓ ਫਿਰ ਆਪਾਂ ਅੰਦਰ ਚਲੀਏ, ਅੰਦਰ ਜਾ ਕੇ ਦੇਖਦੇ ਹਾਂ, ਬੜਾ ਹੀ ਮਜ਼ਾ ਆਏਗਾ। ਆਜੋ। ਲਓ ਜੀ, ਆ ਆਪਣੀ ਗੇਟ ਦੀ ਐਂਟਰੀ ਹੋ ਗਈ ਹੈ ਤੇ ਆ ਜਿਹੜਾ ਝੂਟਾ ਤੁਸੀਂ ਦੇਖਦੇ ਪਏ ਹੋ ਡਰੈਗਨ ਵਾਲਾ, Welcome to Super Dragon Train। ਇਸ ਦੀ ਟਿਕਟ ਰੇਟ ਹੋਊਗੀ 80 ਰੁਪਏ ਟਿਕਟ। 80 ਰੁਪਏ ਟਿਕਟ ਦੇ ਵਿੱਚ ਤੁਹਾਨੂੰ ਹੁਣ ਆਪਾਂ ਦੇਖਦੇ ਹਾਂ ਕਿੰਨੇ ਮਿੰਟੇ ਤੁਹਾਨੂੰ ਰਾਈਡ ਦੇਣਗੇ, ਤਾਂ ਇਹ ਹੁਣ ਆਪਾਂ ਨੂੰ ਉਸ ਦਿਨ ਹੀ ਪਤਾ ਲੱਗੂਗਾ। ਦੇਖੋ, ਇਹ ਸਾਰੇ ਅਸਲ ਦੇ ਵਿੱਚ ਨਾ ਇਹ ਝੂਟਿਆਂ ਦੀ ਇੱਥੇ ਰਿਹਰਸਲ ਹੋ ਰਹੀ ਹੈ, ਪ੍ਰੈਕਟਿਸ ਹੋ ਰਹੀ ਹੈ ਵੀ ਕਿਸ ਤਰ੍ਹਾਂ ਝੂਟੇ ਇੱਥੇ ਚੱਲਦੇ ਪਏ ਨੇ। ਤਾਂ ਤੁਸੀਂ ਦੇਖੋ ਆਹ ਸਾਰੇ ਝੂਟੇ। ਤਾਂ ਇਸ ਝੂਟੇ ਦਾ ਨਾਮ ਹੈ ਬ੍ਰੇਕ ਡਾਂਸ। ਹਾਂਜੀ, ਜਦੋਂ ਤੁਸੀਂ ਇਹਦੇ ਝੂਟਾ ਲਓਗੇ ਤਾਂ ਤੁਸੀਂ ਇਸ ਤਰ੍ਹਾਂ ਡਾਂਸ ਡਾਂਸ ਕਰਦੇ ਰਹੋਗੇ। ਤੇ ਦਸਤਾਰ ਵਾਲੇ ਵੀਰ ਧਿਆਨ ਨਾਲ ਦਸਤਾਰ ਸੰਭਾਲ ਕੇ ਰੱਖਣੀ ਹੈ, ਕਈ ਵਾਰ ਦਸਤਾਰ ਲਹਿ ਜਾਂਦੀ ਹੁੰਦੀ ਹੈ।
ਤਾਂ ਆ ਬੱਚਿਆਂ ਦੇ ਲਈ ਇੱਕ ਛੋਟੀ ਜੀ ਡਰੈਗਨ ਟ੍ਰੇਨ, ਇਹ ਵੀ ਤਿਆਰ ਹੋ ਚੁੱਕੀ ਆ। ਬਸ ਹੁਣ ਇਹ ਪੂਰੇ ਹੁਣ ਇੱਥੇ ਦੇਖੋ ਹੁਣ ਕਿਸ਼ਤੀ, ਵਾਹ ਜੀ ਵਾਹ, ਲੱਗਦਾ ਨਾ ਡਰ ਆ ਕੇ ਥੱਲੇ। ਉਹ ਸਾਈ ਸਾਈ ਫੜੀ ਤੇਰੀ, ਕੀ ਬਾਤ ਹੈ। ਤਾਂ ਲਓ ਜੀ ਨਾਲ ਤਾਂ ਤੁਸੀਂ ਦੇਖਿਆ ਕਿ ਹਰੇਕ ਝੂਟਾ ਦੋ ਦੋ ਤਰ੍ਹਾਂ ਦਾ ਝੂਟਾ, ਦੋ ਹੀ ਚੰਡੋਲਾ, ਦੋ ਕਿਸ਼ਤੀਆਂ, ਤੇ ਜਿਹੜਾ ਨਵਾਂ ਝੂਟਾ ਆਇਆ ਮੈਂ ਤੁਹਾਨੂੰ ਉਹ ਦਿਖਾਉਣ ਜਾ ਰਿਹਾ।
ਨਾ।
ਪੱਕੀ ਗੱਲ ਹੈ?
ਪੱਕੀ ਗੱਲ।
ਹਾਂਜੀ, ਆਹ ਜਿਹੜਾ ਝੂਟਾ ਸਭ ਤੋਂ ਖਤਰਨਾਕ ਮੈਨੂੰ ਲੱਗਦਾ ਪਿਆ, ਇਹਦਾ ਨਾਮ ਰੇਂਜਰ ਹੈ ਸ਼ਾਇਦ। ਤਾਂ ਕ੍ਰੇਨ ਇਹਨੂੰ ਇੰਸਟਾਲ ਕਰਦੀ ਪਈ ਹੈ। ਹੁਮ ਹੁਮਾ ਕੇ ਆਪਣੇ ਪਰਿਵਾਰਾਂ ਦੇ ਨਾਲ ਆਓ ਤੇ ਝੂਟਿਆਂ ਦਾ ਲਓ ਨਜ਼ਾਰਾ, ਤੇ ਨਾਲ ਮਾਘੀ ਮੇਲੇ ਦੇ ਵਿੱਚ ਆ ਕੇ ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੂੰ ਯਾਦ ਕਰੀਏ। ਹੁਣ ਆਪਾਂ ਚੱਲਦੇ ਹਾਂ ਉਧਰਲੀ ਸਾਈਡ, ਪਰਲੀ ਸਾਈਡ ਦੇ ਉੱਤੇ ਮੈਨੂੰ ਸੁਣਨ ਚ ਆਇਆ ਹੈ ਕਿ ਇਸ ਵਾਰ ਕੁਝ ਨਵਾਂ ਤਰੀਕਾ, ਜਿਹੜਾ ਨਵੀਂ ਚੀਜ਼ ਆ ਤੁਸੀਂ ਦੇਖਦੇ ਹੋ। ਆਓ ਹੁਣ ਆਪਾਂ ਫਿਰ ਅੱਗੇ ਚੱਲੀਏ। ਅੱਗੇ ਤੁਹਾਨੂੰ ਹੁਣ ਮੈਂ ਦਿਖਾਣਾ ਮੌਤ ਕਾ ਕੂਆ। ਯੇ ਮੌਤ ਕਾ ਕੂਏ ਦੇ ਵਿੱਚ ਇਸ ਵਾਰ ਕਹਿੰਦੇ ਆ ਦੋ ਦੋ ਕਾਰਾਂ ਤੇ ਦੋ ਦੋ ਮੋਟਰਸਾਈਕਲ ਚੱਲਣਗੇ ਬਈ। ਆ ਜਾਦੂਗਰ ਦੇਖੋ ਤੁਸੀਂ। ਓ ਵਾਹ, ਉਹ ਦੇਖੋ ਤੁਸੀਂ ਉੱਪਰ ਦੇਖੋ, ਬੰਦਾ ਕਿੰਨਾ ਰਿਸਕ ਲੈ ਕੇ ਇਸ ਝੂਟੇ ਨੂੰ ਇੰਸਟਾਲ ਕਰਦਾ ਪਿਆ ਹੈ ਤੁਹਾਡੇ ਲਈ। ਤਾਂ ਵੱਧ ਤੋਂ ਵੱਧ ਆਪਾਂ ਇੱਥੇ ਇੱਕ ਹੋਰ ਬਣ ਗਈ ਹੈ। ਠੀਕ ਹੈ, ਠੀਕ ਹੈ, ਨਾਲ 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 ਇੱਧਰ ਦੇਖੋ, ਆਹ ਸਪਰੇਅ ਦਾ ਕੰਮ ਹੋ ਰਿਹਾ, ਪੇਂਟ ਨਾਲ ਨਾਲ ਨਵੇਂ ਨਵੇਂ ਮੋਟਰਸਾਈਕਲ, ਧੂਮ ਮਚਾ ਦੇ। ਇੱਥੇ ਧੂਮ ਮਚੂਗੀ, ਵੇਖੀ ਜਾਏ ਜੇ। ਟਨ ਟਨ, ਭੂਤਾਂ ਵਾਲਾ ਬਣਾ ਰਹੇ ਨੇ ਇੱਥੇ, ਆਰਗੇਨਾਈਜ਼ ਕਰਦੇ ਪਏ ਨੇ। ਇਹ ਫਰੋਗ ਡੱਡੂ ਨਵੇਂ ਨਵੇਂ ਨਕੋਰ ਬਣ ਚੁੱਕੇ ਆ, ਤੁਸੀਂ ਦੇਖੋ ਜੀ। ਸਾਡੇ ਵੇਖੋ ਪੂਰੀਆਂ ਤਿਆਰੀਆਂ ਕਰ ਲੀਆਂ, ਕਿੱਡੀ ਸੋਹਣੀ ਆ।
ਆਹ ਦੇਖੋ, ਪੇਂਟਿੰਗ ਬਣਾਈ ਹੋਈ ਹੈ ਨਾ ਉਹਨਾਂ ਨੇ, ਪੇਂਟਿੰਗ ਬਣਾਈ ਹੋਈ ਹੈ।
ਦੇਖੋ ਉੱਤੇ ਪੇਂਟਿੰਗ ਹੋਈ ਹੋਈ ਆ ਊਠ ਦੇ ਉੱਤੇ, ਤੁਹਾਨੂੰ ਦਿਖਦੀ ਪਈ ਆ? ਮੈਂ ਨੇੜੇ ਹੋ ਕੇ ਦਿਖਾਵਾਂ, ਪਰ ਮੈਨੂੰ ਡਰ ਲੱਗਦਾ ਪਿੱਛੋਂ ਦੀ ਲੱਤ ਨਾ ਮਾਰ ਦਿਓ ਕਿਤੇ, ਮੈਂ ਸਿੱਧਾ ਘਰੇ ਹੀ ਨਾ ਪਹੁੰਚ ਜਾਵਾਂ।
ਪਛਾਣੋ ਇਹ ਕੌਣ ਆ ਰਿਹਾ ਹੈ? ਇਹ ਹੈ ਅਸਨੇਹਦੀਪ ਸਿੰਘ। ਹਾ ਹਾ ਹਾ। ਬੜੇ ਵੰਨ ਸੁਵੰਨੇ ਖਿਡੌਣਿਆਂ ਦੇ ਨਾਲ, ਭੂਤਾਂ ਦੇ ਨਾਲ। ਤਾਂ ਮੇਲੇ ਦੇ ਬਾਹਰ ਜਿਹੜੀਆਂ ਤੁਸੀਂ ਦੁਕਾਨਾਂ ਦੇਖਦੇ ਪਏ ਹੋ, ਸਭ ਤੋਂ ਵਧੀਆ ਤੁਹਾਨੂੰ ਮੈਂ ਦਿਖਾਣਾ ਜਿਹੜੀ ਸਭ ਤੋਂ ਮੇਨ ਮਠਿਆਈ ਜਿਹੜੀ ਮੇਲੇ ਦੇ ਵਿੱਚ ਵਿਕਦੀ ਹੈ, ਉਹ ਹੈ ਖਜਲਾ। ਵਾਹ ਜੀ ਵਾਹ, ਆਹ ਤੁਸੀਂ ਦੇਖੋ, ਇਹ ਖਜਲੇ ਦੀ ਦੁਕਾਨ ਹੈ ਸਪੈਸ਼ਲ ਸੀਤਾਰਾਮ ਕਾਨਪੁਰ ਵਾਲੇ। ਇਹ ਪਹੁੰਚ ਚੁੱਕੇ ਨੇ ਸੀਤਾਰਾਮ ਕਾਨਪੁਰ ਵਾਲੇ ਯੂਪੀ ਤੋਂ। ਇਹ ਖਜਲਾ ਮਠਿਆਈ ਬਹੁਤ ਹੀ ਵਧੀਆ ਇੱਥੇ ਮਿਲਦੀ ਹੈ। ਬਿਲਕੁਲ ਮੇਲਾ ਗਰਾਊਂਡ ਦੇ ਬਾਹਰ ਇਹਨਾਂ ਦੀ ਦੁਕਾਨ ਹੈਗੀ ਹੈ। ਤਾਂ ਮੇਰੇ ਪਿਆਰੇ ਦੋਸਤੋ, ਤੁਹਾਨੂੰ ਇਹ ਕਿਸ ਤਰ੍ਹਾਂ ਲੱਗਿਆ? ਤੁਹਾਨੂੰ ਮੈਂ ਸਾਰੀਆਂ ਤਿਆਰੀਆਂ ਦਿਖਾ ਦਿੱਤੀਆਂ ਮੇਲਾ ਮਾਘੀ ਦੀਆਂ ਵੀ ਕਿਹੜੇ ਕਿਹੜੇ ਝੂਟੇ ਆਏ ਆ, ਕੀ ਕੀ ਆਇਆ। ਤਾਂ ਹੁਣ ਦੇਰੀ ਕਿਸ ਗੱਲ ਦੀ? ਭਾਈ ਮਹਾਂ ਸਿੰਘ ਨੂੰ ਯਾਦ ਕਰਦੇ ਹੋਏ, ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਨੂੰ ਯਾਦ ਕਰਦੇ ਹੋਏ ਮਾਘੀ ਮੇਲੇ ਦੇ ਵਿੱਚ ਪੁੱਜੋ, ਇਸ਼ਨਾਨ ਕਰੋ, ਗੁਰੂ ਘਰ ਨੂੰ ਮੱਥਾ ਟੇਕੋ, ਅਰਦਾਸ ਕਰੋ ਤੇ ਆਜੋ ਫਿਰ ਆਪਣੇ ਪਰਿਵਾਰਾਂ ਸਮੇਤ ਮਲੋਟ ਰੋਡ ਦੇ ਉੱਤੇ ਮੇਲਾ ਮਾਘੀ ਦੇ ਉੱਤੇ। ਤੁਹਾਨੂੰ ਮੈਂ ਸਾਰੀਆਂ ਹਾਈਲਾਈਟਸ ਦਿਖਾ ਦਿੱਤੀਆਂ। ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਆ ਜੇ। ਮਿਲਾਂਗੇ ਫਿਰ ਅਗਲੇ ਵਲੌਗ ਦੇ ਵਿੱਚ, ਤਦ ਤੱਕ ਲਈ ਬਾਏ ਬਾਏ, ਸਤਿ ਸ਼੍ਰੀ ਅਕਾਲ।